ਸਨਾਤਨ ਧਰਮ ਸਭਾ ਰਜਿਸਟਰਡ, ਸਨਾਤਨ ਯੁਵਾ ਮੰਡਲ ਰਜਿਸਟਰ ਕੀਰਤਪੁਰ ਸਾਹਿਬ ਵੱਲੋਂ ਰਾਮ ਮੰਦਿਰ ਕੀਰਤਪੁਰ ਸਾਹਿਬ ਵਿਖੇ ਕਰਵਾਏ ਜਾ ਰਹੇ ਖਾਟੂ ਸ਼ਾਮ ਜੀ ਦੇ ਪ੍ਰੋਗਰਾਮ ਨੂੰ ਲੈ ਕੇ ਬੀਤੇ ਕੱਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਇਹ ਸ਼ੋਭਾ ਯਾਤਰਾ ਰਾਮ ਮੰਦਿਰ ਕੀਰਤਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਮੇਨ ਬਾਜ਼ਾਰ ਕੀਰਤਪੁਰ ਸਾਹਿਬ, ਨਵਾਂ ਬੱਸ ਅੱਡਾ, ਪੁਰਾਣਾ ਬੱਸ ਅੱਡਾ ਤੋਂ ਸ਼ੁਰੂ ਹੁੰਦੀ ਹੋਈ ਵਾਪਸ ਰਾਮ ਮੰਦਿਰ ਕੀਰਤਪੁਰ ਸਾਹਿਬ ਵਿਖੇ ਸਮਾਪਤ ਹੋਈ। ਇਸ ਮੌਕੇ ਸਨਾਤਨ ਧਰਮ ਸਭਾ ਰਜਿਸਟਰ ਦੇ ਪ੍ਰਧਾਨ ਸੁਨੀਲ ਦੱਤ ਦਵੇਦੀ ਨੇ ਦੱਸਿਆ ਕਿ ਖਾਟੂ ਸ਼ਾਮ ਜੀ ਦੇ ਪ੍ਰੋਗਰਾਮ ਨੂੰ ਲੈ ਕੇ ਇਹ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਹੈ। ਇਸ ਤੋਂ ਇਲਾਵਾ ਸਨਾਤਨ ਯੁਵਾ ਮੰਡਲ ਰਜਿਸਟਰ ਕੀਰਤਪੁਰ ਸਾਹਿਬ ਦੇ ਪ੍ਰਧਾਨ ਅਮਿਤ ਚਾਵਲਾ ਨੇ ਕਿਹਾ ਕਿ ਖਾਟੂ ਸ਼ਾਮ ਜੀ ਦੇ ਪ੍ਰੋਗਰਾਮ ਨੂੰ ਲੈ ਕੇ ਨੌਜਵਾਨਾਂ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਹੈ ਅਤੇ ਇਹ ਦੂਜਾ ਪ੍ਰੋਗਰਾਮ ਹੈ। ਉਹਨਾਂ ਦੱਸਿਆ ਕਿ ਜਿੱਥੇ ਬੀਤੀ ਰਾਤ ਨੂੰ ਖਾਟੂ ਸ਼ਾਮ ਜੀ ਦਾ ਪ੍ਰੋਗਰਾਮ ਹੋਇਆ ਹੈ, ਉੱਥੇ ਹੀ ਅੱਜ ਭੰਡਾਰਾ ਵੀ ਵਰਤਾਇਆ ਜਾਵੇਗਾ। Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਪਹਿਲਾਂ ਤਾਂ ਜੈ ਸ਼੍ਰੀ ਸ਼ਾਮ, ਸਾਰਿਆਂ ਨੂੰ ਸ਼੍ਰੀ ਸ਼ਾਮ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਇਹ ਹਾਰੇ ਕੇ ਸਹਾਰੇ ਦੀ ਕਿਰਪਾ ਦੇ ਨਾਲ ਜੋ ਅੱਜ ਦਾ ਪ੍ਰੋਗਰਾਮ ਹੈ, ਸ਼੍ਰੀ ਸਨਾਤਨ ਯੁਵਾ ਮੰਡਲ, ਸਨਾਤਨ ਧਰਮ ਸਭਾ, ਮਹਿਲਾ ਮੰਡਲ, ਸਾਰੇ ਸਹਿ- ਸਹਿਯੋਗੀਆਂ ਦੇ ਨਾਲ, ਸ਼ਹਿਰ ਸਹਿਯੋਗੀਆਂ ਦੇ ਨਾਲ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਧਰਮ ਦੀ ਰੱਖਿਆ ਵਾਸਤੇ ਲੜਾਈ ਲੜੀ ਸੀ, ਇਸੇ ਤਰ੍ਹਾਂ ਇਹ ਬੱਚੇ ਵੀ ਅੱਗੇ ਇਸੀ ਰਸਤੇ ਤੇ, ਭਗਵਾਨ ਦੇ ਰਸਤੇ ਚੱਲਣਾ ਚਾਹ ਰਹੇ। ਤੋ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਪ੍ਰਭੂ ਦਾ ਨਾਮ ਲੈਂਦੇ ਹੋਏ, ਪ੍ਰਭੂ ਦਾ ਧਿਆਨ ਧਰਦੇ ਹੋਏ ਸਾਰੇ ਸੰਸਾਰ ਵਾਸਤੇ ਸੁੱਖ, ਸ਼ਾਂਤੀ, ਸਮਰਿੱਧੀ ਵ- ਮੰਗਣੀ ਹੈ, ਤਾਂ ਕਿ ਸਾਰੇ ਸੰਸਾਰ ਤੇ ਸੁੱਖ ਸਮਰਿੱਧੀ ਰਵੇ, ਸਾਰੇ ਖੁਸ਼ੀ ਵਸਣ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ
ਜੀ, ਇਹ ਖਾਟੂ ਸ਼ਾਮ ਜੀ ਦਾ ਪ੍ਰੋਗਰਾਮ ਜੋ ਹੈ, ਇਹ ਦੂਸਰੀ ਵਾਰ ਇਸ ਸ਼ਹਿਰ ਦੇ ਵਿੱਚ ਕੀਤਾ ਜਾ ਰਿਹਾ ਜੀ ਔਰ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਇਹਨੂੰ ਲੈ ਕੇ ਔਰ ਬੜੀ ਖੁਸ਼ੀ ਹੈ ਸਾਰਿਆਂ ਨੂੰ। ਬੱਚੇ ਸਨਾਤਨ ਦੇ ਨਾਲ ਜੁੜੇ ਹੋਏ ਹੈ, ਬੜਾ ਮਨ ਖੁਸ਼ ਹੁੰਦਾ ਇਹਨਾਂ ਨੂੰ ਦੇਖ ਕੇ। ਧੰਨਵਾਦ ਜੀ।
ਤੇ ਕਿਸ ਤਰ੍ਹਾਂ ਦੇ ਅ, ਪ੍ਰੋਗਰਾਮ ਰਹਿਣਗੇ? ਸ਼ੋਭਾ ਯਾਤਰਾ ਕਿਹੜੀ ਕਿਹੜੀ ਥਾਂ ਤੇ ਜਾਊਗੀ?
ਇਹ ਸ਼ੋਭਾ ਯਾਤਰਾ ਜਿਹੜੀ ਪੂਰੇ ਕੀਰਤਪੁਰ ਸ਼ਹਿਰ ਦੇ ਵਿੱਚ ਪੂਰਾ ਮਤਲਬ ਪਰਿਕਰਮਾ ਕਰਕੇ ਵਾਪਸ ਇਸੀ ਮੰਦਿਰ ਦੇ ਵਿੱਚ ਵਾਪਸ ਆਉਂਗੀ ਜੀ ਇਹ।
ਅੱਗੇ ਪ੍ਰੋਗਰਾਮ ਕਿਸ ਤਰ੍ਹਾਂ ਦੇ, ਕੌਣ, ਕੋਈ ਜਾਗਰਤ ਜਾਗਰਣ ਵੀ ਹੈਗਾ, ਕੀ ਪ੍ਰੋਗਰਾਮ ਹੈ?
ਹਾਂਜੀ, ਰਾਤ ਦਾ ਪ੍ਰੋਗਰਾਮ ਹੈਗਾ ਜੀ, ਬਾਰਾਂ ਵਜੇ ਤੱਕ ਚੌਕੀ ਲੱਗੂਗੀ ਜੀ ਇਹ ਔਰ ਇਹ ਸਾਹਮਣੇ ਹੈਗੇ ਉਹਨਾਂ ਦੇ ਲੱਗੇ ਹੋਇਆ, ਇਹ ਉਹ ਗੁਣਗਾਨ ਕੀਤਾ ਜਾਊਗਾ ਜੀ।